Bhai Jagtar Singh ji Hawara,
ਹਾਂ ਹਾਂ
Banda Singh Bahadur ਦੇ ਸਮੇਂ ਦੀ ਇਹ ਗਾਥਾ ਹੈ। ਆਂਦੇ ਜਦੋਂ ਬਾਬਾ ਬੰਦਾ ਸਿੰਘ ਬਹਾਦਰ ਨੂੰ ਫਰਖਸ਼ੀਅਰ ਬਾਦਸ਼ਾਹ ਦੇ ਦਰਬਾਰ 'ਚ ਪੇਸ਼ ਕੀਤਾ ਸੀ ਨਾ, ਤੇ ਫਰਖਸ਼ੀਅਰ ਬਾਦਸ਼ਾਹ ਕਹਿਣ ਲੱਗਾ, ਮੈਂ ਸੁਣਿਆ ਬਾਬਾ ਬੰਦਾ ਸਿੰਘ ਬਹਾਦਰ ਦੀ ਫੌਜ ਵਿੱਚ ਇੱਕ ਬਾਬਾ ਬਾਜ ਸਿੰਘ ਰਹਿੰਦਾ, ਉਹ ਬੜਾ ਵੱਡਾ ਕਰਾਮਾਤੀ, ਮੈਂ ਕੋਈ ਉਹਦੀ ਕਰਾਮਾਤ ਵੇਖਣੀ ਚਾਹੁੰਦਾ।
ਹਾਂ, ਵਾਹ ਵਾਹ,
ਹੱਥਾਂ ਨੂੰ ਹੱਥ ਘੜੀਆਂ, ਪੈਰਾਂ ਨੂੰ ਬੇੜੀਆਂ ਲਾਈਆਂ ਸੀ ਬਾਬਾ ਬਾਜ ਸਿੰਘ ਦੇ। ਆਂਦੇ ਜਦੋਂ ਯੋਧੇ ਦੀ ਅਣਖ ਨੂੰ ਵੰਗਾਰਿਆ, ਇੰਨਾ ਜੋਸ਼ ਬਾਬਾ ਬਾਜ ਸਿੰਘ ਨੂੰ ਆ ਗਿਆ, ਹੱਥਾਂ ਦੀਆਂ ਹੱਥ ਘੜੀਆਂ ਤੋੜ ਕੇ ਤਿੰਨ ਸਿਪਾਹੀ ਫਰਖਸ਼ਰ ਬਾਦਸ਼ਾਹ ਦੇ ਦਰਬਾਰ 'ਚ ਬਾਬਾ ਬਾਜ ਸਿੰਘ ਨੇ ਸੰਗਲਾਂ ਦੇ ਨਾਲ ਕੁੱਟ-ਕੁੱਟ ਕੇ ਮਾਰ ਦਿੱਤੇ।
ਸੱਚ ਹੈ।
ਮੈਂ ਨਾ ਉਹ ਤਾਕਤ ਬਾਬਾ ਬਾਜ ਸਿੰਘ ਵਾਲੀ ਫਿਰ ਭਾਈ ਜਗਤਾਰ ਸਿੰਘ ਹਵਾਰੇ ਦੀਆਂ ਬਾਹਾਂ ਵਿੱਚ ਆਈ। ਜਦੋਂ ਪੇਸ਼ੀ ਭੁਗਤਣ ਆਇਆ, ਉਦੋਂ ਭਿੌਰਾ ਅੱਗੇ ਸੀ ਤੇ ਹਵਾਰਾ ਪਿੱਛੇ ਸੀ, ਜਿਹੜਾ ਘਰੋਂ ਵਿਰੋਧੀ ਸਿੱਖ ਦੀ ਪੱਤ ਲਾਉਣ ਵਾਸਤੇ ਆਇਆ ਸੀ। ਭਿੌਰੇ ਨੇ ਆਖਿਆ, ਉਹ ਹਵਾਰਿਆ, ਉਹ ਮੈਨੂੰ ਇਸ ਤਰ੍ਹਾਂ ਲੱਗਦਾ ਓਏ ਆਪਣੇ ਨਾਲ ਕੋਈ ਅੱਜ ਘਟਨਾ ਵਾਪਰ ਜਾਣੀ ਆ।
ਹਾਂ ਹਾਂ,
ਗੁਰੂ ਆਪਣੇ ਸਿੱਖ ਨੂੰ ਸੋਝੀ ਵੀ ਦੇ ਦਿੰਦਾ ਜੀ। ਉਹਨੇ ਆਖਿਆ, ਸੱਜਣਾ ਫਿਰ ਤੂੰ ਪਿੱਛੇ ਆ ਜਾ।
ਵਾਹ ਵਾਹ,
ਭਿੌਰਾ ਪਿੱਛੇ ਆ ਗਿਆ, ਹਵਾਰਾ ਅੱਗੇ ਆ ਗਿਆ। ਉਹ ਜਿਹੜਾ ਵਿਰੋਧੀ ਘਰੋਂ ਮਿੱਥ ਕੇ ਆਇਆ ਸੀ, ਅੱਜ ਸਿੱਖ ਦੀ ਮੈਂ ਪੱਤ ਲਾਉਣੀ, ਅੱਜ ਪੱਗ ਲਾਉਣੀ ਆ। ਮੈਂ ਨੌਜਵਾਨ ਵੀਰਾਂ ਨੂੰ, ਭੈਣਾਂ ਨੂੰ ਬੇਨਤੀ ਕਰੂੰਗਾ, ਉਹ ਜਿਹੜੇ ਬੱਚਿਆਂ ਨੇ ਸਾਡਿਆਂ ਨੇ ਕਿਤੇ ਜੰਗ ਦੇ ਤਰੀਕੇ ਸਿੱਖਣੇ ਸੀ, ਗੱਤਕਾ ਸਿੱਖਣਾ ਸੀ, ਅਫਸੋਸ ਦੀ ਗੱਲ ਹੈ ਉਹ ਬੱਚੇ ਭੰਗੜਾ ਸਿੱਖਣ ਲੱਗ ਪਏ ਆ।
ਹਾਂ ਹਾਂ,
ਤੇ ਮਾਵਾਂ ਬੜੇ ਚਾਅ ਨਾਲ ਫਕਰ ਨਾਲ ਆਂਦੀਆਂ ਵੀ ਮੇਰਾ ਪੁੱਤ ਭੰਗੜੇ 'ਚ ਪਹਿਲੇ ਨੰਬਰ ਤੇ ਆਇਆ। ਤੇ ਜਦੋਂ ਕਿਸੇ ਨਾਲ ਲੜਾਈ ਹੁੰਦੀ ਫਿਰ ਪੱਗ ਲਾਹ ਕੇ ਵੀ ਸ਼ਰੀਕ ਘਰ ਲੈ ਜਾਂਦੇ ਆ। ਉਹ ਜੇ ਤੂੰ ਕਿਤੇ ਭੰਗੜੇ ਦੀ ਜਗ੍ਹਾ ਤੇ ਗੱਤਕਾ ਸਿੱਖਿਆ ਹੁੰਦਾ ਨਾ, ਤੇਰੀ ਪੱਗ ਲਾਹ ਕੇ ਕੋਈ ਘਰ ਨਾ ਖੜਦਾ। ਹੋਵੇ ਛੇ ਫੁੱਟ ਜਵਾਨ ਤੇ ਉਹਦੀ ਪੱਗ ਲਾਹ ਕੇ ਉਹਨੂੰ ਕੋਈ ਗੱਡੀ 'ਚ ਬਿਠਾ ਲੈ, ਉੱਥੇ ਫਿਰ ਇਤਿਹਾਸ ਬਣੇ।
ਵਾਹ ਵਾਹ।
ਕਿਹੋ ਜਿਹਾ ਯੋਧੇ ਨੇ ਥੱਪੜ ਜੋੜ ਕੇ ਮਾਰਿਆ, ਸਿਰ ਤੋਂ ਲੱਗ ਕੇ ਪੈਰਾਂ ਤੱਕ ਇਕਰਾ ਕੰਬਾ ਕੇ ਰੱਖ ਦਿੱਤਾ ਸੀ। ਉਹ ਆਉਣ ਵਾਲੀਆਂ ਆਪਣੀਆਂ ਪੀੜ੍ਹੀਆਂ ਨੂੰ ਦੱਸ ਦੂਗਾ, ਉਹ ਕਿਤੇ ਸਿੱਖ ਦੀ ਪੱਗ ਨੂੰ ਕੋਈ ਭੁੱਲ ਕੇ ਵੀ ਹੱਥ ਨਾ ਪਾ ਲਿਓ। ਛੰਦ ਦਾ ਸਿਰਲੇਖ ਹੈ ਜੋ ਸਾਡੀ ਨਜ਼ਰ 'ਚ ਯੋਧੇ ਨੇ ਕਾਤਲ ਲੱਗਣ ਹਵਾਰੇ ਨੀ, ਐਸੇ ਹੀ ਕਰਕੇ ਤੇਰੇ ਨਾਲ ਬਣਦੀ ਨਹੀਂ ਸਰਕਾਰੇ ਨੀ।
ਓ ਤੈਨੂੰ ਬਸ ਸਾਡੀ ਸਰਕਾਰੇ
ਜੋ ਸਾਡੀ ਨਜ਼ਰ ਚ ਆਉਂਦੇ ਨੇ, ਤੈਨੂੰ ਕਾਤਲ ਲੱਗਣ ਹਵਾਰੇ ਨੀ।
ਬਸ ਐਸੇ ਕਰਕੇ ਤੇਰੇ ਨਾਲ ਸਾਡੀ ਬਣਦੀ ਨਹੀਂ ਸਰਕਾਰੇ ਨੀ।
ਬਸ ਏਸੇ ਕਰਕੇ ਤੇਰੇ ਨਾਲ ਸਾਡੀ ਬਣਦੀ ਨਹੀਂ ਸਰਕਾਰੇ ਨੀ।
ਜੋ ਸਾਡੀ ਨਜ਼ਰ ਚ ਆਉਂਦੇ ਨੇ, ਤੈਨੂੰ ਕਾਤਲ ਲੱਗਣ ਹਵਾਰੇ ਨੀ।
ਬਸ ਏਸੇ ਕਰਕੇ ਤੇਰੇ ਨਾਲ ਸਾਡੀ ਬਣਦੀ ਨਹੀਂ ਸਰਕਾਰੇ ਨੀ। ਬਸ ਏਸੇ ਕਰਕੇ ਤੇਰੇ ਨਾਲ ਸਾਡੀ ਬਣਦੀ ਨਹੀਂ ਸਰਕਾਰੇ ਨੀ।
ਤੂੰ ਲਾਲ ਕਿਲੇ ਦੀ ਰਾਣੀ ਏ, ਤੇਰੇ ਖਸਮ ਵੀ ਤਾਜਾਂ ਵਾਲੇ ਨੇ। ਅਸੀਂ ਵਾਰਸ ਕੱਚੀਆਂ ਗੜੀਆਂ ਦੇ, ਸਾਨੂੰ ਪਾਲਿਆ ਬਾਜਾਂ ਵਾਲੇ ਨੇ।
ਤੂੰ ਲਾਲ ਕਿਲੇ ਦੀ ਰਾਣੀ ਏ, ਤੇਰੇ ਖਸਮ ਵੀ ਤਾਜਾਂ ਵਾਲੇ ਨੇ। ਅਸੀਂ ਵਾਰਸ ਕੱਚੀਆਂ ਗੜੀਆਂ ਦੇ, ਸਾਨੂੰ ਪਾਲਿਆ ਬਾਜਾਂ ਵਾਲੇ ਨੇ।
ਓ ਤੇਰੇ ਲਈ ਮਖਮਲ ਸ਼ਜਾਂ ਨੇ, ਸਾਡੇ ਲਈ ਮਾਛੀਵਾੜੇ ਨੀ।
ਬਸ ਏਸੇ ਕਰਕੇ ਤੇਰੇ ਨਾਲ ਸਾਡੀ ਬਣਦੀ ਨਹੀਂ ਸਰਕਾਰੇ ਨੀ। ਬਸ ਏਸੇ ਕਰਕੇ ਤੇਰੇ ਨਾਲ ਸਾਡੀ ਬਣਦੀ ਨਹੀਂ ਸਰਕਾਰੇ ਨੀ।
ਓ ਤੈਨੂੰ ਮਾਣ ਹਮੇਸ਼ਾ ਰਹਿੰਦਾ ਏ, ਮਾਣ ਹਮੇਸ਼ਾ ਰਹਿੰਦਾ ਏ, ਕਦੇ ਚੰਦੂ ਤੇ ਕਦੇ ਗੰਗੂ ਤੇ, ਪਰ ਉਸ ਵੇਲੇ ਕੋਈ ਬੜੇ ਨਾ ਜਦ ਖਤਰਾ ਬਣਿਆ ਚੰਦੂ ਤੇ।
ਜੀਓ ਮਾਣ ਹਮੇਸ਼ਾ ਰਹਿੰਦਾ ਓ ਕਦੇ ਚੰਦੂ ਤੇ ਕਦੇ ਗੰਗੂ ਤੇ, ਪਰ ਉਸ ਵੇਲੇ ਕੋਈ ਨਾ ਦਿਸਿਆ ਜਦ ਖਤਰਾ ਬਣਿਆ ਜੰਜੂ ਤੇ।
ਤੂੰ ਚੌਕ ਚਾਂਦਨੀ ਭੁੱਲ ਗਈ ਏ, ਭੁੱਲ ਬੈਠੀ ਤੇ ਗਿਆ ਰੇ ਨੀ।
ਬਸ ਏਸੇ ਕਰਕੇ ਤੇਰੇ ਨਾਲ ਬਣਦੀ ਨਹੀਂ ਸਰਕਾਰੇ ਨੀ, ਬਸ ਐਸੇ ਕਰਕੇ ਤੇਰੇ ਨਾਲ ਸਾਡੀ ਬਣਦੀ ਨਹੀਂ ਸਰਕਾਰੇ ਨੀ।
ਓ ਅੱਡੇ ਬਣ ਗਏ ਬਦਮਾਸ਼ੀ ਦੇ, ਸ਼ੈਨੀ ਇੱਥੇ ਡੇਰਿਆਂ ਨੂੰ ਹੁਣ ਜਲਦੀ ਹੀ ਨੱਥ ਪਾਉਣੀ ਪਊ, ਲੱਗਦਾ ਸ਼ਹਿਜ਼ਾਦੇ ਤੇਰਿਆਂ ਨੂੰ।
ਅੱਡੇ ਬਣ ਕੇ ਬਦਮਾਸ਼ੀ ਦੇ ਸ਼ੈ ਇੰਨੀ ਇੱਥੇ ਡੇਰਿਆਂ ਨੂੰ, ਹੁਣ ਜਲਦੀ ਹੀ ਨੱਥ ਪਾਉਣੀ ਪਊ, ਲੱਗਦਾ ਸ਼ਹਿਜ਼ਾਦਿਆਂ ਤੇਰਿਆਂ ਨੂੰ।
ਸਾਨੂੰ ਬਾਰ ਬਾਰ ਟੁੰਬਦੇ ਨੇ, ਬਾਰ ਬਾਰ ਟੁੰਬਦੇ ਨੇ,
ਵਾਹ ਵਾਹ।
ਕਈਆਂ ਸ਼ੂ ਤੋਸ਼ ਪਨਿਆਰੇ ਨੀ।
ਬਸ ਐਸੇ ਕਰਕੇ ਤੇਰੇ ਨਾਲ ਸਾਡੀ ਬਣਦੀ ਨਹੀਂ ਸਰਕਾਰੇ ਨੀ, ਬਸ ਐਸੇ ਕਰਕੇ ਤੇਰੇ ਨਾਲ ਸਾਡੀ ਬਣਦੀ ਨਹੀਂ ਸਰਕਾਰੇ ਨੀ।
ਓਏ ਸਾਨੂੰ ਵੈਰ ਵਾਲੇ ਭੁੱਲਣੇ ਨੀ, ਜਿਹੜੇ ਚੁਣ ਚੁਣ ਗੱਭਰੂ ਮਾਰੇ ਨੀ।
ਬਸ ਐਸੇ ਕਰਕੇ ਤੇਰੇ ਨਾਲ ਸਾਡੀ ਬਣਦੀ ਨਹੀਂ ਸਰਕਾਰੇ ਨੀ, ਬਸ ਐਸੇ ਕਰਕੇ ਤੇਰੇ ਨਾਲ ਸਾਡੀ ਬਣਦੀ ਨਹੀਂ ਸਰਕਾਰੇ ਨੀ।
ਜੋ ਸਾਡੀ ਨਜ਼ਰ ਚ ਆਉਂਦੇ ਨੇ, ਤੈਨੂੰ ਕਾਤਲ ਲੱਗਣ ਹਵਾਰੇ ਨੀ।
ਬਸ ਐਸੇ ਕਰਕੇ ਤੇਰੇ ਨਾਲ ਸਾਡੀ ਬਣਦੀ ਨਹੀਂ ਸਰਕਾਰ,
ਕਾਰੇ ਨੀ।
ਬਸ ਐਸੇ ਕਰਕੇ ਤੇਰੇ ਨਾਲ ਸਾਡੀ ਬਣਦੀ ਨਹੀਂ ਸਰਕਾਰੇ ਨੀ।